ਇਹ ਦੇਖ ਸਕਦੇ ਹੋ ਸਿਵਲ ਹਸਪੀਟਲ ਦੇ ਅੰਦਰ ਕਿਸ ਤਰ੍ਹਾਂ ਕੂੜਾ ਪਿਆ ਹੈ। ਇਹ ਸੰਗਰੂਰ ਦਾ ਸਿਵਲ ਹਸਪੀਟਲ ਹੈ। ਇਹ ਸੰਗਰੂਰ ਦੇ ਮਿਊਨਿਸਪਲ ਵੇਸਟ ਦੀ ਜਿੰਦੀ ਜਾਗਦੀ ਤਸਵੀਰ ਹੈ ਕਿ ਕਿਸ ਤਰ੍ਹਾਂ ਸੰਗਰੂਰ ਦੇ ਵਿੱਚ ਮਿਊਨਿਸਪਲ ਸੋਲਿਡ ਵੇਸਟ ਮੈਨੇਜ ਹੋ ਰਿਹਾ ਹੈ, ਜਿੱਥੇ ਕਿਹਾ ਜਾ ਰਿਹਾ ਹੈ ਕਾਗਜ਼ਾਂ 'ਚ ਕਿ 65% ਸੈਗਰੀਗੇਸ਼ਨ ਹੋ ਰਹੀ ਹੈ। ਇਹ ਮੈਡੀਕਲ ਵੇਸਟ ਇਨਕਲੂਡਿੰਗ ਹੋਊਗਾ ਇਹ 'ਚ ਸਰਟਨਲੀ, ਕਿਉਂ ਜੋ ਇਹ ਸੰਗਰੂਰ ਸਿਵਲ ਹਸਪੀਟਲ ਦਾ ਵੇਸਟ ਹੈ। ਇਹ ਭੇਜਾਂਗੇ ਜੀ ਇਹਨਾਂ ਦੇ ਸੈਕਟਰੀ ਸਾਹਿਬ ਨੂੰ ਭੇਜਾਂਗੇ, ਹੈਲਥ ਦੇ ਸੈਕਟਰੀ ਮਿਸਟਰ ਕੁਮਾਰ ਰਾਹੁਲ ਔਰ ਜਿਹੜੇ ਨੈਸ਼ਨਲ ਹੈਲਥ ਮਿਸ਼ਨ ਦੇ ਮਿਸਟਰ ਥੋਰੀ ਹੈ, ਉਹਨਾਂ ਨੂੰ ਦੋਨਾਂ ਨੂੰ ਇਹ ਵੀਡੀਓ ਭੇਜਾਂਗੇ। ਆਹ ਦੇਖ ਸਕਦੇ ਹੋ ਕੁੱਤੇ ਕਿਸ ਤਰ੍ਹਾਂ ਫਿਰ ਰਹੇ ਨੇ। ਇਹ ਸਿਵਲ ਹਸਪੀਟਲ ਦੇ ਵਿੱਚ ਕੁੱਤੇ ਫਿਰਦੇ ਆ। ਕੁੱਤਿਆਂ ਦਾ ਫਿਰਨਾ ਲਾਜ਼ਮ ਹੈ, ਕਿਉਂ ਜੋ ਜਦੋਂ ਵੇਸਟ ਇਸ ਤਰ੍ਹਾਂ ਮੈਨੇਜ ਕੀਤਾ ਜਾਊਗਾ ਤਾਂ ਕੁੱਤਿਆਂ ਦਾ ਫਿਰਨਾ ਵੀ ਲਾਜ਼ਮ ਹੈ। ਆ ਮੱਖੀਆਂ ਦੇਖ ਸਕਦੇ ਹੋ ਕਿਵੇਂ ਪੱਟੀਆਂ ਪਈਆਂ ਨੇ, ਇਹ ਦੇਖ ਸਕਦੇ ਹੋ ਸਰਿੰਜਾਂ ਪਈਆਂ ਨੇ, ਇਹ ਦੇਖ ਸਕਦੇ ਹੋ ਕਿਸ ਤਰ੍ਹਾਂ ਮੈਡੀਕਲ ਵੇਸਟ ਨੂੰ ਜਿਹੜਾ ਹੈ ਡਿਸਪੋਜ਼ ਆਫ ਕੀਤਾ ਜਾਂਦਾ ਸੰਗਰੂਰ ਦੇ ਵਿੱਚ ਸਿਵਲ ਹਸਪੀਟਲ ਦੁਆਰਾ। ਆਹ ਦੇਖ ਸਕਦੇ ਹੋ ਸਿਵਲ ਹਸਪੀਟਲ ਹੈ ਸਾਹਮਣੇ, ਇਹ ਕਿਸ ਤਰ੍ਹਾਂ ਇਹਨਾਂ ਨੇ ਮੈਡੀਕਲ ਵੇਸਟ ਨੂੰ ਜਿਹੜਾ ਹੈ ਡਿਸਪੋਜ਼ ਆਫ ਕੀਤਾ ਹੈ। ਇਹ ਸੰਗਰੂਰ ਇਹਦੇ ਸਿਵਲ ਹਸਪੀਟਲ ਦੇ EMPLOYEES ਨੇ। ਇਹ ਜਿਹੜੀ ਟੀਮ ਹੈ ਇਹ ਸਵੱਛ ਭਾਰਤ ਮਿਸ਼ਨ ਦੀ ਹੈ। ਆ ਸਾਹਮਣੇ ਬਾਇਓ ਮੈਡੀਕਲ ਦਾ ਲੱਗਿਆ ਹੋਇਆ, ਆ ਸਵੱਛ ਭਾਰਤ ਮਿਸ਼ਨ ਦਾ ਲੱਗਿਆ ਹੋਇਆ, ਇਹ ਨਸ਼ੇ ਦਾ ਵਾਰਾ ਉਹ ਸਵੱਛ ਭਾਰਤ। ਆ ਸਵੱਛ ਭਾਰਤ ਹੈ ਸੰਗਰੂਰ ਦਾ, ਜਿੱਥੇ ਛੋਟੇ ਬੱਚਿਆਂ ਨੂੰ ਜਿਹੜਾ ਸਰਕਾਰ ਦਾ ਫੈਸਿਲਿਟੀ ਦੇਣ ਦਾ ਪ੍ਰੋਸੀਜਰ ਹੈ ਉਹਦੇ ਨਾਲ ਆ ਵੇਸਟ ਪਿਆ। ਸਾਹਮਣੇ ਨਾਰਾ ਲਿਖਿਆ ਹੋਇਆ ਹੈ ਸਵੱਛ ਭਾਰਤ ਮਿਸ਼ਨ ਔਰ ਉਹਦੇ ਨਾਲ ਲਿਖਿਆ ਹੋਇਆ ਹੈ ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ, ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਫਿਰ ਸਵੱਛ ਭਾਰਤ ਮਿਸ਼ਨ ਹੈ। ਆ ਮੈਡੀਕਲ ਵੇਸਟ ਨੂੰ ਕਿਸ ਤਰ੍ਹਾਂ ਸੰਗਰੂਰ ਸਿਵਲ ਹਸਪੀਟਲ ਦੇ ਕਰਮਚਾਰੀ ਨੇ ਜਿਹੜੇ ਉਹ ਕੂੜੇ ਦੇ ਵਿੱਚ ਗੇਰ ਰਹੇ ਨੇ।
ਅੱਜ ਬੜੇ ਦੁਖਦਾਈ ਸਮੇਂ ਦੇ ਵਿੱਚ ਅਸੀਂ ਖੜ੍ਹੇ ਸੀ ਅੱਜ ਸੰਗਰੂਰ ਸਿਵਲ ਹਸਪਤਾਲ। ਸੰਗਰੂਰ ਸਿਵਲ ਹਸਪੀਟਲ ਦੇ ਵਿੱਚ ਜਦੋਂ ਅੱਜ ਸਾਡੇ ਬਹੁਤ ਹੀ ਨਿੱਜੀ ਸਾਥੀ, ਪੱਤਰਕਾਰ ਸਾਥੀ ਆਰ ਐਨ ਕੰਸਲ ਜੀ ਦੀ ਬਾਡੀ ਨੂੰ ਲੈ ਕੇ ਚੱਲੇ, ਮਨ ਦੇ ਵਿੱਚ ਬਹੁਤ ਹੀ ਇੱਕ ਦੁਖਦਾਈ ਸਮਾਂ ਸੀ। ਪਰ ਉਸ ਤੋਂ ਵੀ ਵੱਡਾ ਦੁੱਖ ਨਾਲ ਇੱਕ ਹੋਰ ਦਿਸ ਰਿਹਾ ਸੀ ਕਿ ਜਿੱਥੋਂ ਐਂਬੂਲੈਂਸ ਲੰਘੀ, ਜਿਸ ਜਗ੍ਹਾ ਤੋਂ ਉਹਦੀ ਬਾਡੀ ਨੂੰ ਲੈ ਕੇ ਗਏ, ਉਸ ਗੇਟ ਦੇ ਗੇਟ ਨੰਬਰ 2 ਜਿਹੜਾ ਸਿਵਲ ਹਸਪੀਟਲ ਦਾ ਹੈ, ਮੋਰਚਰੀ ਦੇ ਨਾਲ, ਤੇ ਜਿੱਥੇ ਬਾਇਓ ਵੇਸਟ ਪਲਾਂਟ ਦਾ ਜਾਂ ਜਿੱਥੇ ਸਵੱਛ ਭਾਰਤ ਮਿਸ਼ਨ ਦਾ ਹੋਰ ਕੰਮ ਚੱਲ ਰਹੇ ਸੀ, ਜਿਹਦੀਆਂ ਵੀਡੀਓਜ਼ ਤੁਹਾਨੂੰ ਸਾਂਝੀਆਂ ਕਰਾਂਗੇ ਨਾਲ, ਉਹ ਜਗ੍ਹਾ ਦੇ ਵਿੱਚ ਇੰਨਾ ਗੰਦ ਦਾ ਵੱਡਾ ਢੇਰ ਸੀ, ਇੰਨਾ ਗੰਦਗੀ ਫੈਲੀ ਹੋਈ ਸੀ ਉਹ ਸਿਵਲ ਹਸਪੀਟਲ ਦੇ ਵਿੱਚ। ਜੇ ਅੱਜ ਮੁੱਖ ਮੰਤਰੀ ਦਾ ਆਪਦਾ ਸ਼ਹਿਰ, ਉਹ ਸ਼ਹਿਰ ਦੇ ਵਿੱਚ ਜੇ ਇਹੋ ਜਿਹੇ ਹਾਲਾਤ ਹੋਣਗੇ ਤਾਂ ਬਾਕੀ ਪੰਜਾਬ ਦੇ ਹਾਲਾਤ ਕਿਹੋ ਜਿਹੇ ਹੋਣਗੇ, ਤੁਸੀਂ ਆਪਣੇ ਆਪ ਤਸਵੀਰਾਂ ਬਿਆਨ ਕਰ ਦੇਣਗੀਆਂ। ਬਹੁਤ ਭਰੇ ਮਨ ਵਾਲੇ ਕਹਿੰਦੇ ਆ ਕਿ ਯਾਰ ਪੰਜਾਬ ਸਰਕਾਰ ਕਿਹੜੇ ਰਾਹ ਪਈ ਹੋਈ ਹੈ? ਪੰਜਾਬ ਸਰਕਾਰ ਦਾ ਕੋਈ ਵਿਜ਼ਨ ਹੈ? ਪੰਜਾਬ ਸਰਕਾਰ ਨੂੰ ਲੋਕਾਂ ਦੀ ਕੋਈ ਫਿਕਰ ਹੈ? ਪੰਜਾਬ ਸਰਕਾਰ ਨੂੰ ਮੁੱਖ ਮੰਤਰੀ ਸਾਹਿਬ, ਤੁਸੀਂ ਉੱਥੇ ਉਸੇ ਸ਼ਹਿਰ 'ਚ ਰਹਿੰਦੇ ਹੋ, ਤੁਹਾਡਾ ਘਰ ਉੱਥੇ ਹੈ, ਵੈਸੇ ਤਾਂ ਤੁਸੀਂ ਚੰਡੀਗੜ੍ਹ ਰਹਿੰਦੇ ਹੋ, ਪਰ ਉੱਥੇ ਇੱਕ ਘਰ ਹੈ ਤੁਹਾਡਾ।
ਮੌਜੂਦਾ MLA ਉੱਥੇ ਨੇ। ਇਹ ਭਾਈ ਲੋਕ ਨੇ, ਸੰਗਰੂਰ ਦੇ ਲੋਕ ਨੇ, ਜਾਨਾਂ ਨੇ, ਕਿਉਂ ਇਹਨਾਂ ਨੂੰ ਇਹਨਾਂ ਦੀਆਂ ਜਿਹੜੀਆਂ ਮੌਤ ਦਾ ਕਾਰਨ ਤੁਸੀਂ ਇਹ ਬਣਾ ਰਹੇ ਹੋ? ਬਾਇਓ ਵੇਸਟ ਜਿਹੜਾ ਉਹ ਮੈਡੀਕਲ ਜਿਹੜਾ ਉਹ ਉੱਥੇ ਪਿਆ, ਆਮ ਕੂੜਾਦਾਨ, ਜਿਵੇਂ ਇੱਕ ਗਾਰਬੇਜ ਵਾਲਾ ਏਰੀਆ ਹੁੰਦਾ ਨਾ, ਕੋਈ ਕੂੜਾ ਜਿਵੇਂ ਕਰਕਟ ਜਿਵੇਂ ਇਕੱਠਾ ਕਰਕੇ ਕੋਈ ਜਗ੍ਹਾ ਬਣਾਈ ਹੁੰਦੀ ਹੈ ਖਾਲੀ ਕੂੜਾ ਸੁੱਟਣ ਲਈ, ਉਹ ਸਿਵਲ ਹਸਪੀਟਲ ਨੂੰ ਉਹ ਜਗ੍ਹਾ ਬਣਾ ਰੱਖੀ ਆ ਉਹਨਾਂ ਲੋਕਾਂ ਨੇ। ਤੇ ਬਹੁਤ ਹੀ ਮੰਦਭਾਗਾ ਕਹਿ ਸਕਦਾ ਕਿ ਇਸ ਤੋਂ ਮਾੜੇ ਹਾਲਾਤ ਪੰਜਾਬ ਦੇ ਵਿੱਚ ਨਹੀਂ ਹੋ ਸਕਦੇ। ਬਹੁਤ ਦੁੱਖ ਨਾਲ ਕਹਿਣਾ ਪੈਂਦਾ ਕਿ ਅੱਜ ਜੇ ਕਿਸੇ ਦਾ ਬੰਦੇ ਦਾ ਮਨ ਦੁਖਦਾ ਹੈ ਤੇ ਉਹਦੀ ਬਾਡੀ ਲਿਜਾਣ ਵਾਸਤੇ ਤੁਹਾਨੂੰ ਕੂੜੇ ਦੇ ਵਿੱਚੋਂ ਨਿਕਲ ਕੇ ਜਾਣਾ ਪੈਂਦਾ। ਇਹ ਤੋਂ ਮਾੜਾ ਹਾਲਾਤ ਕੀ ਪੰਜਾਬ ਦੇ।